ਅਟਾਰਨੀ ਟਿਰਕੀਆਣਾ ਜੀ, ਸ਼ੁਰੂਆਤ ਗੱਲਬਾਤ ਅ, ਇਸੇ ਚੀਜ਼ ਤੋਂ ਹੀ ਕਰ ਲੈਂਦੇ ਆ ਜੋ ਲੇਟਲੀ ਜਿਹੜਾ ਉਹ ਚੱਲ ਰਿਹਾ ਆ। U S C I S, Department of Homeland Security, ICE raids, ਹਰ ਇੱਕ ਪਾਸੇ ਇਹਨਾਂ ਦੀ ਜਿਹੜੀ ਚਰਚਾ ਹੈ ਇਸ ਟਾਈਮ, ਉਹ ਸਾਰਾ ਕੁਝ ਚੱਲ ਰਿਹਾ ਆ। ਤੇ U S C S ਨੇ ਪਹਿਲੀ ਜਿਹੜੀ ਖਬਰ ਆ ਵੀ Employment based visa fraud investigation ਦੇ ਵਿੱਚ ਮਦਦ ਕੀਤੀ ਹੈ, ਜਿਹਦੇ ਨਾਲ ਕਈ ਲੋਕਾਂ ਦੇ ਉੱਤੇ ਫੈਡਰਲ ਇੰਡਾਈਟਮੈਂਟਸ ਜਿਹੜੀਆਂ ਉਹ ਲਿਆਂਦੀਆਂ ਗਈਆਂ ਨੇ।
ਜੀ ਬਿਲਕੁਲ। ਸੋ ਦੇਖੋ, ਹੁਣ ਸ਼ਿਕੰਜਾ ਇਹਨਾਂ ਨੇ ਇਹ ਨਹੀਂ ਕਿ ਸਿਰਫ ਅਸਾਇਲਮ ਵਾਲੇ ਜਾਂ ਮੈਰਿਜ ਵਾਲੇ ਆ, ਜਿਹੜੇ Employment immigration ਵਾਲੇ ਵੀ ਆ, ਜਿਹੜੀਆਂ ਕੰਪਨੀਆਂ ਚੱਲਦੀਆਂ ਉਹਦੇ ਵਿੱਚ ਵੀਜ਼ੇ ਆ, ਉਹਨਾਂ ਦੇ ਮਗਰ ਵੀ ਜਿਹੜਾ ਹੁਣ ਇਹਨਾਂ ਨੇ ਜਾਣਾ ਸ਼ੁਰੂ ਕਰਤਾ। ਤੇ ਤੁਸੀਂ ਇਹ ਦੇਖੋਗੇ ਕਿ ਅੱਜ ਅ, ਕੋਸ਼ਿਸ਼ ਕੀਤੀ ਆ ਕਿ ਥੋੜ੍ਹੀ ਜਿਹੜੀ ਇਨਫੋਰਮੇਸ਼ਨ ਆ ਉਹ ਹਰੇਕ ਅ, ਜਿਹੜੀ ਖਬਰ ਆ ਇਹ ਸ਼ਿਕੰਜਾ ਕੱਸਣ ਵਾਲੀ ਕਿ ਫੈਮਿਲੀ ਬੇਸ ਤੇ ਕੀ ਕਰ ਰਹੇ ਆ, Employment ਤੇ ਕੀ ਕਰ ਰਹੇ ਆ, ਸਿਟੀਜ਼ਨਸ਼ਿਪ ਵਾਲੇ ਦੇ ਰਿਲੇਟਡ ਕੀ ਕਰ ਰਹੇ ਆ, ਉਹ ਸਾਰਿਆਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਖਬਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰਾਂਗੇ। ਇਹ ਖਬਰਾਂ ਕੋਈ ਡਿਫਰੈਂਟ ਨਹੀਂ ਹੈਗੀਆਂ, ਇਹ ਆਪਾਂ ਤੁਸੀਂ ਜੇ ਪਿੱਛੇ ਵੀ ਸਾਡੇ ਨਾਲ ਜੁੜੇ ਹੋਏ ਆ ਕੁਝ ਸਾਲਾਂ ਤੋਂ, ਤਾਂ ਆਪਾਂ ਇਹ ਗੱਲਾਂ ਜਿਹੜੀਆਂ ਕਰਦੇ ਹੀ ਆਏ ਆ ਅਕਸਰ ਕਿ ਆਹ ਚੀਜ਼ਾਂ ਪ੍ਰੋਬਲਮ ਜਿਹੜੀਆਂ ਕ੍ਰੀਏਟ ਕਰ ਸਕਦੀਆਂ। ਤੇ ਜਿਹੜੀਆਂ ਜਿਹੜਾ ਫਰਕ ਹੁਣ ਇਹੀ ਆ ਕਿ ਉਦੋਂ ਕਈ ਵਾਰੀ ਐਂ ਲੱਗਦਾ ਸੀਗਾ ਕਿ ਨਹੀਂ, ਇਹ ਥੋੜ੍ਹਾ ਜ਼ਿਆਦਾ ਸਟ੍ਰਿਕਟ ਇੰਟਰਪ੍ਰੀਟੇਸ਼ਨ ਕਰਦੇ ਆ ਲਾਅ ਦੀ, ਇੱਦਾਂ ਨਹੀਂ ਹੋਣਾ, ਸਰਕਾਰ ਨੇ ਕੁਛ ਨਹੀਂ ਕਰਨਾ।
ਹੂੰ।
ਤੇ ਜਿਹੜਾ ਫਰਕ ਹੁਣ ਇਹ ਪੈ ਗਿਆ ਕਿ ਜਿਹੜਾ ਕਾਨੂੰਨ ਆ ਉਹ ਕਾਨੂੰਨ ਹੁੰਦਾ ਬਸ, ਉਹ ਮਤਲਬ ਜੇ ਤੁਸੀਂ ਉਹਦੀ ਵਾਇਲੇਸ਼ਨ 'ਚ ਆ ਤਾਂ ਬਸ ਫਿਰ ਉਹ ਸਰਕਾਰ ਦੀ ਪਾਲਿਸੀ 'ਤੇ ਡਿਪੈਂਡ ਕਰਦਾ ਕਿ ਉਹਨੂੰ ਕਿਹੜੇ ਹਿਸਾਬ ਨਾਲ ਇਨਫੋਰਸ ਕਰਦੀ ਆ।
ਐਗਜ਼ੈਕਟਲੀ।
ਜਿਹੜੀ ਇਹ ਵਾਲੀ ਸਰਕਾਰ ਆ, ਇਹਨਾਂ ਨੇ ਜਿਹੜੀ ਆਪਣੀ ਪੋਜੀਸ਼ਨ ਲਈ ਆ, ਇਹ ਬਿਲਕੁਲ ਹੀ ਜਿਹੜਾ ਤੁਸੀਂ ਕਹਿ ਲਓ ਕਿ ਇੱਕ ਸਟ੍ਰਿਕਟ ਤਰੀਕੇ ਨਾਲ ਇਨਫੋਰਸ ਕਰ ਰਹੇ ਆ ਕਿ ਜਿਹੜੀ ਇਮੀਗ੍ਰੈਂਟਾਂ ਨੂੰ ਕੋਈ ਵੀ ਕਿਸੇ ਵੀ ਕਿਸਮ ਦਾ ਬੈਨੀਫਿਟ ਨਹੀਂ ਜਿਹੜਾ ਡਾਊਟ ਆਫ ਦੇ ਰਹੇ ਆ।
ਹੂੰ ਹੂੰ
ਤੇ ਇੱਕ ਤਰ੍ਹਾਂ ਤੁਸੀਂ ਕਹਿ ਲਓ ਕਿ ਆਪਾਂ ਜਿੱਦਾਂ ਕੋਰਟਸ ਦੇ ਵਿੱਚ ਦੇਖਦੇ ਹਾਂ ਕਿ ਡਿਸਮਿਸ ਕਰਕੇ ਜਿਹੜਾ ਪਹਿਲਾਂ ਇੱਕ ਖੁਸ਼ੀ ਦੀ ਗੱਲ ਹੁੰਦੀ ਸੀ ਕਿ ਮੇਰਾ ਕੇਸ ਡਿਸਮਿਸ ਹੋ ਗਿਆ, ਮੈਨੂੰ ਹੁਣ ਕਿਸੇ ਨੇ ਅ, ਮੈਂ ਰਿਮੂਵਲ ਪ੍ਰੋਸੀਡਿੰਗ ਚੋਂ ਬਾਹਰ ਹੋ ਗਿਆ, ਉਹੀ ਜਿਹੜੀ ਚੀਜ਼ ਨੂੰ ਜਿਹੜਾ ਇੱਕ ਇਮੀਗ੍ਰੈਂਟਾਂ ਦੇ ਫੇਵਰ 'ਚ ਜਾਂਦੀ ਸੀ, ਜਿਹੜੇ ਵਿਆਹ ਦੇ ਕੇਸ ਕੂਸ ਪਰਸੂ ਕਰਨ ਕਰਨਾ ਚਾਹੁੰਦੇ ਸੀਗੇ, ਉਹਨੂੰ ਹੁਣ ਡਿਸਮਿਸ ਨੂੰ ਤੁਸੀਂ ਕਹਿ ਲਓ ਕਿ ਇੱਕ ਹਥਿਆਰ ਦੇ ਤਰੀਕੇ ਨਾਲ ਵਰਤ ਕੇ ਇੱਕ ਡਿਸਮਿਸ ਕਰਕੇ ਤੇ ਬਾਹਰ ਬੰਦੇ ਨੂੰ ਜਿਹੜਾ ਡਿਟੇਨ ਕਰ ਲਿਆ ਜਾਂਦਾ ਕੋਰਟ ਦੇ। ਆਉਣ ਵਾਲੇ ਹਫਤੇ ਦੇ ਵਿੱਚ ਆਪਾਂ ਕੀ ਵੇਖ ਰਹੇ ਹਾਂ ਕਿ ਕਈ ਜਿਹੜੇ ਕਲਾਇੰਟ ਹੈਗੇ ਆ, ਉਹਨਾਂ ਨੂੰ ਆਈਸ ਵੱਲੋਂ ਪਹਿਲਾਂ ਹੀ ਆ ਗਿਆ ਨੋਟਿਸ ਕਿ ਤੁਸੀਂ ਤੀਹ ਮਿੰਟ ਪਹਿਲਾਂ ਆਪਣੇ ਕੋਰਟ ਦੀ ਹੀਅਰਿੰਗ ਤੇ ਪਹੁੰਚ ਜਾਓ।
ਅੱਛਾ।
ਨੋਟਿਸ ਆਇਆ ਉਹਨਾਂ ਨੂੰ, ਠੀਕ ਹੈ।
ਹੂੰ
ਤਾਂ ਮੈਂ ਕਿਹਾ ਤੀਹ ਮਿੰਟ ਕਿਉਂ, ਆਪਾਂ ਭਾਈ ਘੰਟਾ ਪਹਿਲਾਂ ਪਹੁੰਚ ਜਾਂਗੇ, ਤੁਸੀਂ ਵੀ ਘੰਟਾ ਪਹਿਲਾਂ ਪਹੁੰਚੋ ਫਿਰ, ਠੀਕ ਹੈ ਕਿ ਨਹੀਂ?
ਹੂੰ
ਤਾਂ ਹੁਣ ਬੰਦੇ ਦੀ ਉਹ ਆ। ਸੋ ਇਹ ਹੈ ਕਿ ਥੋੜ੍ਹੀ ਜਿਹੀ ਸਤਰਕੀ ਦੇ ਨਾਲ ਅ, ਜਿਹੜਾ ਸੀਗਾ ਨਾ ਕੋਰਟ ਦੇ ਆਸੇ-ਪਾਸੇ ਜਿਹੜਾ ਜਾਇਆ ਕਰੋ, ਹਰੇਕ ਬੰਦਾ ਜਿਹੜਾ ਅ, ਮਤਲਬ ਘੇਰੇ 'ਚ ਨਜਾਇਜ਼ ਵੀ ਕਈ ਵਾਰੀ ਲਏ ਜਾ ਸਕਦੇ ਆ। ਸੋ ਹੁਣ ਇਹ ਮੈਸੇਜ ਦਾ ਤੁਸੀਂ ਦੇਖ ਲਓ ਕਿ ਐਡਵਾਂਸ ਦੇ ਵਿੱਚ ਹੀ ਬੰਦੇ ਨੂੰ ਹੁਣ ਬੰਦਾ ਆਪਣੇ ਕੇਸ ਦੀ ਤਿਆਰੀ ਕਰੇ ਕਿ ਬੰਦਾ ਆਪਣਾ ਹੁਣ ਇਹਦਾ ਇਹਦੇ ਨਾਲ ਡੀਲ ਕਰੇ ਕਿ ਯਾਰ ਇਹਦਾ ਕੀ ਮਤਲਬ ਨਿਕਲਣਾ।
ਹੂੰ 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 ਹੂੰ।
ਮਤਲਬ ਉਹ ਭਾਵੇਂ ਹੁਣ ਜੋ ਵੀ ਨਿਕਲਣੇ ਆ, ਪਰ ਇੱਦਾਂ ਕਿ ਇਹ ਜਿਹੜਾ ਹੁਣ ਆਈਸ ਊਈਸ ਵਾਲਾ ਜਿਹੜਾ ਰੌਲਾ ਰੱਪਾ ਸਾਢੇ ਕੁ ਤਿੰਨ ਸਾਲ ਜਿਹੜਾ ਚੱਲਦੇ ਰਹਿਣਾ, ਠੀਕ ਆ। ਛੇ ਮਹੀਨੇ ਆਪਣੇ ਨਿਕਲ ਗਏ ਆ ਤੇ ਹੁਣ ਗੇਅਰ ਅਪ ਜਿਹੜੇ ਹੈਗੇ ਆ ਸਿਸਟਮ ਇਹਨਾਂ ਦੇ ਪਲੇਸ ਆ, ਕਈ ਜਗ੍ਹਾ ਇਹਨਾਂ ਨੂੰ ਚੈਲੰਜ ਉਹਨਾਂ ਨੇ ਦੇ ਦਿੱਤਾ।
ਹੂੰ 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 ਹੂੰ
ਬਿਫੋਰ ਆਪਾਂ ਖਬਰਾਂ ਦੇ ਵੱਲ ਵਧੀਏ, ਠੀਕ ਹੈ, ਖਬਰਾਂ ਜ਼ਿਆਦਾਤਰ ਤੁਸੀਂ ਕਹਿ ਲਓ ਕੋਈ ਇੱਕ ਤਰ੍ਹਾਂ ਦੀਆਂ ਨੈਗੇਟਿਵ ਖਬਰਾਂ ਹੁੰਦੀਆਂ, ਕਿਉਂਕਿ ਸਰਕਾਰ ਜਿਹੜਾ ਦੱਸਦੀ ਆ, ਆਪਣਾ ਇੱਕ ਜ਼ਿੰਮੇਵਾਰੀ ਵੀ ਬਣਦੀ ਆ ਕਿ ਤੁਹਾਡੇ ਮੂਹਰੇ ਲੈ ਕੇ ਆਉਣਾ, ਠੀਕ ਆ।
ਜੀ ਸਖਤੀ ਚੱਲ ਰਹੀ।
ਤੇ ਹਾਂਜੀ, ਹੁਣ ਦੇਖੋ ਅ, ਜਿਹੜੀ ਚੀਜ਼ ਆ ਉਹ ਜੇ ਅ, ਜਿੱਦਾਂ ਹੈਗੀ ਆ ਉੱਦਾਂ ਹੀ ਦੱਸੀ ਜਾਣੀ ਚਾਹੀਦੀ ਆ, ਤਾਂ ਕਿ ਬੰਦੇ ਅਵੇਅਰ ਰਹਿਣ, ਕਿਉਂਕਿ ਜੇ ਹੋਰ ਕੋਈ ਤਰੀਕੇ ਨਾਲ ਦੱਸੋ ਤਾਂ ਉਹਦਾ ਕੋਈ ਤੁਹਾਨੂੰ ਫਾਇਦਾ ਨਹੀਂ ਹੋਣਾ ਕਿ ਜੇ ਹੁਣ ਬੰਦਿਆਂ ਨੂੰ ਫੜ ਰਹੇ ਆ ਤਾਂ ਉਹਨੂੰ ਇਹੀ ਦੱਸਣਾ ਕਿ ਬਾਈ ਬੰਦੇ ਬੰਦਿਆਂ ਨੂੰ ਫੜਿਆ ਜਾ ਰਿਹਾ, ਆਹ ਚੀਜ਼ਾਂ ਹੋ ਰਹੀਆਂ।
ਹੂੰ।
ਤੇ ਹੁਣ ਉਹ
ਨਾਲੇ ਰਿਐਲਿਟੀ ਰਿਐਲਿਟੀ 'ਚ ਰਵਾਂਗੇ ਤਾਂ ਅਟਰਨੀ ਟਿਰਕਿਆਣਾ ਜੀ ਬੈਟਰ ਰਹਿੰਦਾ। ਖਿਆਲੀ ਪੁਲਾਅ ਦੇ ਵਿੱਚ ਤਾਂ ਫਿਰ ਮੁਸ਼ਕਲ ਆਉਂਦੀ ਆ, ਜੋ ਕਿ ਬਹੁਤ ਸਾਰੇ ਲੋਕਾਂ ਦੇ ਨਾਲ ਆ ਜਿਹੜਾ ਹੋ ਰਿਹਾ। ਬੰਦਾ ਸੋਚਦਾ ਸੀਗਾ ਲੈ ਲੈ ਇੱਦਾਂ ਹੋ ਨਹੀਂ ਸਕਦਾ, ਹੁਣ ਜਦੋਂ ਹੋਣ ਲੱਗ ਗਿਆ ਆਪਾਂ ਨੂੰ ਵੀ ਤੁਹਾਨੂੰ ਵੀ ਸਾਰਿਆਂ ਨੂੰ ਹੀ ਗਾਲਾਂ ਕੱਢਦੇ, ਲੈ ਯਾਰ ਤੁਸੀਂ ਕੋਈ ਚੱਜ ਦੀ ਚੀਜ਼ ਨਾ ਦੱਸਿਓ। ਅਸੀਂ ਆਪਣੇ ਕੋਲੋਂ ਤਾਂ ਕੁਛ ਦੱਸ ਨਹੀਂ ਰਹੇ, ਜੋ ਹੋ ਰਿਹਾ ਉਹੀ ਦੱਸ ਰਹੇ ਹਾਂ।
ਜੀ।
ਸੋ ਇਹ ਇਹ ਦੱਸਣ ਦੇ ਵਿੱਚ ਵੀ ਤੁਹਾਡਾ ਇਸ ਗੱਲੋਂ ਫਾਇਦਾ ਹੈ ਵੀ ਭਾਈ ਰਿਐਲਿਟੀ ਦੇ ਨਾਲ ਵਾਕਿਫ ਰਹੋ, ਇਹ ਚੀਜ਼ਾਂ ਦੇ ਕਰਕੇ ਪ੍ਰਿਪੇਅਰ ਰਹੋ, ਵੀ ਆਪਣੇ ਆਪ ਨੂੰ ਪ੍ਰਿਪੇਅਰ ਤੁਹਾਨੂੰ ਰੱਖਣਾ ਚਾਹੀਦਾ।
ਜੀ। ਪ੍ਰਿਪੇਅਰ ਹੋ ਜਾਓ। ਹਾਂਜੀ।
ਇਹ ਹੁਣ ਤੀਹ ਮਿੰਟ ਵਾਲੀ, ਸੌਰੀ ਸੌਰੀ ਮੈਂ ਤੁਹਾਡੀ ਵਿੱਚੇ ਹੀ ਥੋੜ੍ਹੀ ਜਿਹੀ ਕੱਟਤੀ ਗੱਲ ਨੂੰ।
ਤੇ ਜੀ।
ਤੀਹ ਮਿੰਟ ਵਾਲੀ ਦਾ ਹੁਣ ਪਹਿਲੋਂ ਸੱਦਣ ਦਾ ਮਤਲਬ ਕੀ ਇੰਟਰਪ੍ਰੀਟ ਕੀ ਕਰਨਾ ਚਾਹੀਦਾ ਇਸ ਚੀਜ਼ ਨੂੰ?
ਦੇਖੋ ਰਾਜਕਰਨ ਜੀ, ਹੁਣ ਖਬਰਾਂ ਦੇ ਵਿੱਚ ਕੀ ਅ, ਮਤਲਬ ਮੈਂ ਇੱਕ ਸਟੈਪ ਬੈਕ ਲੈਣਾ, ਪਿਛਲੇ ਹਫਤੇ ਦਾ ਜਾਂ ਉਸ ਤੋਂ ਪਿਛਲੇ ਹਫਤੇ ਦਾ ਆਪਾਂ ਪ੍ਰੋਗਰਾਮ ਕੀਤਾ ਸੀਗਾ ਨਾ ਕਿ ਇੱਕ ਤੁਹਾਨੂੰ ਯਾਦ ਹੋਣਾ ਕਿ ਮੈਂ ਕਿਹਾ ਸੀਗਾ ਕਿ ਇੱਕ ਬੰਦੇ ਨੂੰ ਸਾਡੇ ਸੈਂਟਾ ਐਨਾ ਦੇ ਵਿੱਚ ਅ, ਸਰਕਾਰ ਨੇ ਕਿਹਾ ਕਿ ਮੋਸ਼ਨ ਟੂ ਡਿਸਮਿਸ ਕਰਨਾ, ਹੋਰ ਵੀ ਕਈ ਵਕੀਲ ਸੀਗੇ, ਉਹਨਾਂ ਨੇ ਉੱਥੇ ਹੀ ਉਹਨੂੰ ਫਾਈਟ ਕਰਨ ਲੱਗ ਪਏ ਮੋਸ਼ਨ ਟੂ ਡਿਸਮਿਸ ਨੂੰ, ਤੇ ਬਾਹਰ ਬੰਦੇ ਅਰੈਸਟ ਹੋ ਗਏ, ਆਪਣੇ ਵਾਲਾ ਬੰਦਾ ਜਿਹੜਾ ਇਕੱਲਾ ਸੀਗਾ ਉਹ ਛੁੱਟਿਆ ਉੱਥੇ ਸੈਂਟਾ ਐਨਾ 'ਚ ਜਦੋਂ ਬੰਦਾ ਬਾਹਰ ਨਿਕਲਦਾ ਸੀਗਾ।
ਹਾਂਜੀ ਹਾਂਜੀ ਹੂੰ
ਤੇ ਆਪਾਂ ਉਹਨੂੰ ਜੱਜ ਨੂੰ ਇਹ ਕਿਹਾ ਕਿ ਤੂੰ ਸਾਨੂੰ ਨਾ ਟਾਈਮ ਦੇ ਹੋਰ ਅੱਗੇ ਕਰਨ ਦਾ। ਹੁਣ ਜਿਹੜੀਆਂ ਸਟ੍ਰੈਟਜੀ ਹੈਗੀਆਂ, ਤੁਸੀਂ ਕੀ ਦੇਖੋਗੇ ਕਿ ਆਪਾਂ ਹੁਣ ਜਿੱਦਾਂ ਪ੍ਰੋਗਰਾਮ ਕਰਦੇ ਹਾਂ, ਕਈ ਵਾਰੀ ਮੈਂ ਇਹਦੇ ਵਿੱਚ ਸ਼ਾਰਟ ਫਾਰਮ ਜਿਹੜੀ ਸ਼ਾਰਟ ਫਾਰਮ ਵੀਡੀਓ ਨਹੀਂ ਪਾਉਂਦਾ, ਕਾਫੀ ਸਾਨੂੰ ਵਕੀਲ ਵਕੂਲ ਵੀ ਦੇਖਦੇ ਆ, ਤੁਸੀਂ ਦੇਖ ਸਕਦੇ ਆ ਕਿ ਉਹ ਪਹਿਲ ਕੌਣ ਕਰਦਾ ਕਿ ਇਨਫੋਰਮੇਸ਼ਨ ਜਿੱਦਾਂ ਦੱਸਤੀ ਕਿ ਯਾਰ ਅਪੀਲ ਤੁਹਾਡੇ ਲਈ ਬੈਟਰ ਆ, ਇੱਥੇ ਤੁਸੀਂ ਅਪੋਜ਼ ਕਰੋ, ਇੱਥੇ ਤੁਸੀਂ ਸਿੱਧੇ ਸਿੱਧੇ ਅਪੋਜ਼ ਨਾ ਕਰੋ, ਇੱਥੇ ਤੁਸੀਂ ਕਹੋ ਕਿ ਮੈਨੂੰ ਟਾਈਮ ਹੋਰ ਚਾਹੀਦਾ, ਰਾਈਟ।
ਐਗਜ਼ੈਕਟਲੀ। ਹੂੰ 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 ਹੂੰ
ਤੇ ਤੁਹਾਡੇ ਮੂਹਰੇ ਜਿਹੜੀ ਖਬਰਾਂ ਵੀ ਲੈ ਕੇ ਆਈ ਦੀਆਂ, ਪਰ ਉਹਦੇ ਵਿੱਚ ਬੈਸਟ ਜਿਹੜੀ ਸਟ੍ਰੈਟਜੀ ਕੀ ਆ, ਉਹ ਵੀ ਤੁਹਾਨੂੰ ਜਿਹੜੀ ਹੈਗੀ ਆ ਸਭ ਤੋਂ ਪਹਿਲਾਂ ਪਲੈਟਫਾਰਮ ਤੋਂ ਜਿਹੜੀ ਕਿ ਟਰਾਈਡ ਟੈਸਟਡ ਜਿਹੜੀ ਹੈਗੀ ਆ ਉਹ ਪਤਾ ਲੱਗਦੀ ਆ।
ਸੋਲਿਊਸ਼ਨ। ਹੂੰ
ਜਿਹੜੇ ਲੋਕੀ ਹੁਣ ਉਹ ਕਈ ਵਾਰੀ ਕਈ ਵਾਰੀ ਬਾਜ਼ਾਰ 'ਚ ਕੋਈ ਬੰਦਾ ਮਿਲ ਜਾਂਦਾ, ਉਹ ਕਹਿੰਦਾ ਕਿ ਯਾਰ ਅ, ਅ, ਸਾਡੇ ਜਿੱਦਾਂ ਵਰਕਰ ਕੰਮ ਕਰਦੇ, ਉਹ ਕਹਿੰਦੇ ਯਾਰ ਇਹ ਵਕੀਲ ਡਰਾਉਂਦੇ ਬੜੇ ਆ, ਪਰ ਜਿਹੜੀ ਗੱਲ ਕਹਿੰਦੇ ਆ ਉਹ ਸਿੱਧਾ ਚੌਵੀ ਕੈਰਟ ਗੋਲਡ ਹੀ ਆ ਕਿ ਉਹਦੇ ਵਿੱਚ ਕੋਈ ਹੇਰ ਫੇਰ ਨਹੀਂ ਹੈਗਾ, ਉਹ ਸਿੱਧੇ ਤੁਹਾਨੂੰ ਜਿਹੜਾ ਸੀਗਾ ਠਾਹ ਕਰਕੇ ਰੱਖੀ ਆ, ਤਾਂ ਹੀ ਤੁਸੀਂ ਸਾਡੇ ਨਾਲ ਜੁੜੇ ਹੋਏ ਆ, ਤਾਂ ਹੀ ਤੁਸੀਂ ਸਾਨੂੰ ਜਿਹੜਾ ਸੁਣਦੇ ਆ।
ਏਦਾਂ ਹੀ ਏਦਾਂ ਹੀ।
ਸੋ ਇਹ ਬੰਦੇ ਦਾ ਹੁਣ ਕੀ ਹੋਇਆ ਸੀਗਾ, ਰਾਈਟ, ਉਹ ਬੰਦੇ ਨੂੰ ਛੱਡਤਾ ਉਹਨਾਂ ਨੇ ਉਸ ਦਿਨ ਕਿ ਆਪਾਂ ਕਿਉਂ ਆਪਾਂ ਕਿਹਾ ਕਿ ਸਾਡਾ ਕੇਸ ਡਿਸਮਿਸ ਨਹੀਂ ਹੋਇਆ, ਆਪਾਂ ਜੱਜ ਨੂੰ ਕਿਹਾ ਕਿ ਸਾਨੂੰ ਚਾਹੀਦਾ ਟਾਈਮ, ਕਿਉਂਕਿ ਤੁਸੀਂ ਖੜੇ ਪੈਰ ਮੋਸ਼ਨ ਟੂ ਡਿਸਮਿਸ ਕਰ ਰਹੇ ਆ, ਮੈਂ ਪ੍ਰੀਪੇਅਰਡ ਨਹੀਂ ਹੈਗਾ।
ਹੂੰ ਹੂੰ ਹੂੰ
ਤੇ ਉਹ ਕਹਿੰਦਾ ਕਿ ਪ੍ਰੀਪੇਅਰਡ ਕਿਉਂ ਨਹੀਂ ਆ, ਹੁਣੇ ਆਪਣੀ ਆਪੋਜੀਸ਼ਨ ਜਿਹੜੀ ਦਿਓ। ਆਪਾਂ ਕਿਹਾ ਨਹੀਂ ਜੀ, ਇਹ ਤਾਂ ਹੁਣ ਦੋ ਸਾਲਾਂ ਦਾ ਬੰਦੇ ਦਾ ਕੇਸ ਚੱਲਦਾ, ਤੁਸੀਂ ਖੜੇ ਪੈਰ ਲਾਸਟ ਮਿੰਟ ਆ ਕੇ ਇੱਦਾਂ ਕਰ ਰਹੇ ਆ। ਸੋ ਆਪਾਂ ਉਹਦੀ ਆਪੋਜੀਸ਼ਨ ਕੀਤੀ ਸੀ, ਜੱਜ ਨੇ ਦਸ ਦਿਨ ਬਾਅਦ ਹੋਰ ਤਰੀਕ ਪਾ ਦਿੱਤੀ, ਠੀਕ ਹੈ।
ਉਹ ਜਿਹੜਾ ਲਾਸਟ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਜਿਹੜੀ ਗੱਲ ਸਾਂਝੀ ਕੀਤੀ ਸੀ, ਮੈਂ ਤੁਹਾਨੂੰ ਇੱਥੇ ਲਿਆ ਕੇ ਛੱਡਿਆ ਸੀਗਾ ਕਿ ਦਸ ਦਿਨਾਂ ਬਾਅਦ ਤੁਹਾਨੂੰ ਦੁਬਾਰਾ ਦੱਸਾਂਗੇ ਕਿ ਬੰਦੇ ਦਾ ਹੋਇਆ ਕੀ, ਹੋ ਸਕਦਾ ਫੜ ਲੈਣ, ਹੋ ਸਕਦਾ ਨਾ ਫੜਨ।
ਹਾਂਜੀ।
ਸੋ ਉਹਦੇ ਵਿੱਚ ਕੋਈ ਏਦਾਂ ਨਹੀਂ ਕਿ ਹੌਸਲਾ ਦੇਣ ਵਾਲੀ ਗੱਲ, ਜਿਹੜਾ ਕਲਾਇੰਟ ਵੀ ਹੈ ਨਾ, ਉਹਨਾਂ ਆਪਾਂ ਸਿੱਧੀ ਜਿਹੜੀ ਫੇਅਰ ਸਕੁਅਰ ਐਕਸਪੈਕਟੇਸ਼ਨ ਰੱਖੀ ਦੀ ਆ ਕਿ ਦੇਖ ਆਹ ਚੀਜ਼ਾਂ ਪਰ ਤੇਰੇ ਨਾਲ ਹੀ ਆ, ਇਹਦੇ ਨਾਲ ਜੂਝਣਾ ਪੈਣਾ।
ਹੂੰ, ਹੂੰ, ਹੂੰ।
ਹੁਣ ਕੀ ਆ ਕਿ ਦੇਖੋ ਜਿਹੜੇ ਗੱਲਾਂ ਵਾਲੇ ਸੀਗੇ ਮਿੱਠੇ ਵਕੀਲ ਆ, ਕਈ ਵਾਰੀ ਨਹੀਂ ਚੱਲਦੇ ਉੱਥੇ, ਪਤਾ ਨਹੀਂ ਲੱਗਦਾ ਸਟ੍ਰੈਟਜੀ ਕੀ ਹੈ, ਟੈਕਨੀਕੈਲਿਟੀ ਕੀ ਆ।
ਜੀ।
ਭਾਜੀ ਇਹ ਬੰਦਾ ਸੈਂਟਾਨਾ ਦੇ ਵਿੱਚ ਗਿਆ ਦੁਬਾਰਾ, ਸਰਕਾਰੀ ਵਕੀਲ ਨੇ ਹੁਣ ਆਪਣੀ ਜਿਹੜੀ ਆਪਾਂ ਆਪੋਜੀਸ਼ਨ ਲੰਬੀ ਚੌੜੀ ਬਰੀਫਿੰਗਸ ਜਿਹੜੀਆਂ ਫਾਈਲ ਕੀਤੀਆਂ ਸੀਗੀਆਂ।
ਹੂੰ।
ਸੋ ਤੁਹਾਨੂੰ ਕਈ ਵਾਰੀ ਕਿਹਾ ਕਿ ਬਰੀਫਿੰਗ ਤੋਂ ਨਾ ਭੱਜਿਆ ਨਾ ਕਰੋ, ਕਈ ਵਾਰੀ ਸੱਜਣ ਮਿੱਤਰ ਗਲਤ ਸਲਾਹ ਦਿੰਦਾ, ਬੜੀਆਂ ਕੰਮ ਦੀਆਂ ਜਿਹੜੀਆਂ ਚੀਜ਼ ਹੁੰਦੀਆਂ, ਵਕੀਲ ਨੂੰ ਵੀ ਇੱਥੇ ਟਾਈਮ ਲਾਉਣਾ ਪੈਂਦਾ ਤੇ ਬਰੀਫਿੰਗ ਨਾਲ ਬੜਾ ਜ਼ਮੀਨ ਅਸਮਾਨ ਦਾ ਫਰਕ ਜਿਹੜਾ ਪੈ ਜਾਂਦਾ।
ਹੂੰ।
ਸਰਕਾਰੀ ਵਕੀਲ ਨੇ ਮੋਸ਼ਨ ਟੂ ਜਿਹੜੀ ਹੁਣ ਉਹਨੂੰ ਬਰੀਫਿੰਗ ਦਾ ਕਰਨਾ ਪੈਣਾ ਰਿਪਲਾਈ, ਲਾਅ ਦਾ ਕੀ ਹੱਥ ਕੱਢਿਆ ਕਿੱਦਾਂ, ਉਹਨੇ ਰਿਪਲਾਈ ਨਹੀਂ ਕੀਤਾ ਤੇ ਉਧਰੋਂ ਦੀ ਆਰਗੂਮੈਂਟ ਕੋਈ ਆਈ ਨਹੀਂ ਤੇ ਮੋਸ਼ਨ ਟੂ ਡਿਸਮਿਸ ਜਿਹੜੀ ਸੀਗੀ ਉਹਨਾਂ ਨੇ ਵਿਡਰਾਅ ਕਰ ਲਈ।
ਹੂੰ। ਵਿਡਰਾਅ ਕਰ ਲਈ।
ਜੱਜ ਨੇ ਇੱਕ ਨਵੀਂ ਤਰੀਕ ਪਾਤੀ। ਸੋ ਹੁਣ ਕੀ ਆ ਕਿ ਜਿਹੜੀ ਬਰੀਫਿੰਗਸ ਵਾਲੀ ਕੰਧ ਜਿਹੜੀ ਖੜੀ ਕਰਨੀ ਆ, ਠੀਕ ਆ, ਉਹ ਬਰੀਫਿੰਗ ਵਾਲੀ ਕੰਧ ਤੇ ਲੋਕਾਂ ਦਾ ਟਾਈਮ ਲੱਗਣਾ, ਵਕੀਲਾਂ ਦਾ, ਉਹਨਾਂ ਦੀ ਮਿਹਨਤ ਲੱਗਣੀ ਆ।
ਹੂੰ।
ਜਿਹੜੀ ਨਵੀਂ ਚੀਜ਼ ਆ ਕਿ ਇਹਨੂੰ ਕਰਨਾ ਕਿੱਦਾਂ, ਜੂਝਣਾ ਕਿੱਦਾਂ, ਹੁਣ ਕਿਸੇ ਨੂੰ ਤਾਂ ਇਹ ਕਰਨਾ ਪੈਣਾ ਨਾ, ਕੋਈ ਤਾਂ ਵਕੀਲ ਪਹਿਲਾਂ ਲੈ ਕੇ ਆਊਗਾ ਨਾ ਤੁਹਾਡੇ ਸਾਹਮਣੇ ਕਿ ਯਾਰ ਆਹ ਚੀਜ਼ ਨਾ ਕਰੋ, ਆਹ ਚੀਜ਼ ਕਰੋ, ਇੱਥੇ ਤੁਸੀਂ ਇਹਨੂੰ ਅਪੋਜ਼ ਨਾ ਕਰੋ, ਇੱਥੇ ਟਾਈਮ ਮੰਗੋ, ਆਹ ਚੀਜ਼ 'ਚ ਤੁਸੀਂ ਅਪੀਲ ਕਰੋ। ਤੇ ਜਿਹੜੇ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀਆਂ ਸੀ ਕਿ ਤਿੰਨ ਬੰਦੇ ਉਹਨਾਂ ਦੀ ਆਪਾਂ ਅਪੀਲ ਸੀਗੀ ਇੱਕ ਬੰਦੇ ਦੀ ਕਿ ਉਹਨੂੰ ਫੜਨ ਲੱਗੇ ਸੀਗੇ, ਆਪਾਂ ਕਿਹਾ ਕਿ ਨਹੀਂ ਆਪਾਂ ਇਹਨੂੰ ਅਪੀਲ ਕਰਨੀ ਆ, ਤੇ ਆਪਾਂ ਸੇਮ ਦਿਨ ਆਪਣੀ ਅਪੀਲ ਦਾ ਪੈਕੇਟ ਫਾਈਲ ਕਰਤਾ ਸੀਗਾ ਜਿੱਦਣ ਉਹਨਾਂ ਨੇ ਡਿਸਮਿਸ ਕੀਤਾ।
ਹੂੰ, ਹੂੰ।
ਤੇ ਜਾ ਕੇ ਉਹਨਾਂ ਨੇ ਆਪਾਂ ਕਿਹਾ ਕਿ ਅਗਲੇ ਦਿਨ ਦਾ ਟਾਈਮ ਦੇ ਦਿਓ ਤੁਸੀਂ, ਆਪਾਂ ਖੁਦ ਤੁਹਾਡੇ ਕੋਲ ਆਵਾਂਗੇ। ਉਸ ਦਿਨ ਵਾਲਾ ਛੱਡ ਕੇ ਆਈਸ ਵਾਲੇ ਮੰਨ ਗਏ ਕਿ ਠੀਕ ਆ, ਉਹਨਾਂ ਨੂੰ ਜੋ ਵੀ ਹੈ ਕ੍ਰੈਡੀਬਿਲਟੀ ਉਹਨਾਂ ਲੱਗਿਆ ਕਿ ਇਹ ਅਗਲੇ ਦਿਨ ਆਊਗੇ ਸਾਡੇ ਕੋਲ, ਭੱਜੂਗੇ ਨਹੀਂ, ਕਿੱਦਾਂ ਵੀ ਆ। ਅਗਲੇ ਦਿਨ ਬੰਦਾ ਜਿਹੜਾ ਫੈਡੈਕਸ ਵਾਲਾ ਰਸੀਟ ਦਾ ਪ੍ਰੂਫ ਵਗੈਰਾ ਲੈ ਕੇ ਗਿਆ ਕਿ ਆਹ ਮੈਂ ਅਪੀਲ ਫਾਈਲ ਕੀਤੀ ਆ, ਉਹ ਬੰਦੇ ਨੂੰ ਉਹਨਾਂ ਨੇ ਛੇ ਮਹੀਨੇ ਦੀ ਇੱਕ ਹੋਰ ਤਰੀਕ ਦੇ ਦਿੱਤੀ।
ਠੀਕ ਹੈ।
ਠੀਕ ਹੈ। ਤੇ ਫਿਰ ਇੱਕ ਤੁਹਾਡੇ ਨਾਲ ਗੁਰਪਾਰਸ ਵਾਲੀ ਜਿਹੜੀ ਗੱਲ ਸਾਂਝੀ ਕੀਤੀ ਸੀ ਕਿ ਨਾਈਨਥ ਸਰਕਟ ਤੋਂ ਬੰਦਾ ਫੇਲ ਹੋਇਆ ਸੀਗਾ ਤੇ ਉਹਦੇ ਫੈਮਿਲੀ ਮੈਨ ਬੱਚੇ ਬੱਚੇ ਵਾਲਾ ਵਿਅਕਤੀ ਆ, ਤੇ ਤੁਸੀਂ ਦੇਖ ਲਓ ਕਿ ਵਿਪਤਾ ਪੈ ਗਈ ਕਿ ਯਾਰ ਹੁਣ ਡਿਪੋਰਟੇਸ਼ਨ ਕਰਨਾ ਕੀ ਹੈ, ਹਨਾ, ਕਈ ਤਰ੍ਹਾਂ ਦੀ ਸਲਾਹ, ਤੇ ਸਲਾਹ ਇਹੀ ਸੀ ਕਿ ਤੈਨੂੰ ਆਈਸ ਦੇ ਕੋਲ ਜਾਣਾ ਪੈਣਾ, ਸਿੱਧੇ ਜਾ ਕੇ ਉਹਨਾਂ ਨੂੰ ਫੇਅਰ ਸਕੁਅਰ ਦੱਸ ਕੇ ਆਹ ਮੇਰੇ ਨਾਲ ਵਾਪਰੀ ਆ ਤੇ ਮੈਂ ਮੋਸ਼ਨ ਟੂ ਰੀਓਪਨ ਜਿਹੜੀ ਕਰਨੀ ਆ।
ਹੂੰ, ਹੂੰ, ਹੂੰ।
ਤੇ ਨਾਈਨਥ ਸਰਕਟ ਨੇ ਜਿਹੜਾ ਫੇਲ ਕੀਤਾ ਕੇਸ ਜਿਹੜਾ ਸੀਗਾ, ਮੋਸ਼ਨ ਟੂ ਰੀਓਪਨ ਜਦੋਂ ਆਪਣਾ ਫਾਈਲ ਕੀਤਾ, ਜੇ ਪੈਂਡਿੰਗ ਦੇ ਵਿੱਚ ਹੀ ਆ, ਤੇ ਉਹਨੂੰ ਸਰ ਆਪਾਂ ਉਹਨੂੰ ਇਹ ਨਹੀਂ ਕੋਈ ਆਰਗਿਊ ਕਰਨਾ ਕਿ ਤੁਸੀਂ ਸਾਨੂੰ ਡਿਪੋਰਟ ਨਹੀਂ ਕਰ ਸਕਦੇ, ਇੱਦਾਂ ਨਹੀਂ ਕਰ ਸਕਦੇ, ਰੋਂਗ ਆਰਗੂਮੈਂਟ ਨਹੀਂ ਕਰਨਾ, ਸਿੱਧੇ ਕਿ ਆਪਾਂ ਤੁਹਾਡੇ ਕੋਲ ਸਿਰਫ ਟਾਈਮ ਮੰਗ ਰਹੇ ਹਾਂ ਕਿ ਆਹ ਮੌਕਾ ਦੇ ਦਿਓ ਕਿ ਆਹ ਚੀਜ਼ਾਂ ਜਿਹੜੀਆਂ ਪਲੇ ਆਊਟ ਹੋ ਜਾਣ। ਉਹਨੇ ਦੇਖਿਆ ਕਿ ਕੀ ਕਿਹੜੇ ਬੇਸ ਤੇ ਜਿਹੜੀ ਮੋਸ਼ਨ ਸੀਗੀ, ਤੇ ਉਹਨੂੰ ਵੀ ਜਿਹੜਾ ਉਹਨਾਂ ਨੇ ਛੇ ਮਹੀਨੇ ਦਾ ਜਿਹੜਾ ਟਾਈਮ ਦੇ ਦਿੱਤਾ। ਸੋ ਇਹ ਹੁਣ ਛੋਟੀਆਂ ਛੋਟੀਆਂ ਜੰਗਾਂ ਜਿਹੜੀਆਂ ਤੁਹਾਨੂੰ ਐਜ਼ ਅ ਕਮਿਊਨਿਟੀ ਜਿੱਤਣੀਆਂ ਪੈਣੀਆਂ, ਤੇ ਇਹਦੇ ਵਿੱਚ ਇੱਕ ਤੁਸੀਂ ਦੇਖੋਗੇ ਕਿ ਅੱਜ ਜਿੰਨੀਆਂ ਵੀ ਖਬਰਾਂ ਜਿਹੜੀਆਂ ਸ਼ੇਅਰ ਕਰਨੀਆਂ, ਤੁਹਾਨੂੰ ਕਈ ਖਬਰਾਂ ਸੁਣ ਕੇ ਐਂ ਲੱਗਣਾ ਕਿ ਯਾਰ ਇਹ ਹੈਗੀਆਂ ਕਿਸੇ ਹੋਰ ਕਮਿਊਨਿਟੀਆਂ ਬਾਰੇ ਆ, ਪਰ ਤੁਹਾਨੂੰ ਐਂ ਲੱਗਣਾ ਕਿ ਯਾਰ ਇਹਦੇ ਸਾਡੀ ਕਮਿਊਨਿਟੀਆਂ ਦੇ ਨਾਲ ਵੀ ਜਿਹੜੇ ਤੁਸੀਂ ਕਹਿ ਲਓ ਕਿ ਕਾਫੀ ਜ਼ਿਆਦਾ ਸਾਂਝੇ ਜਿਹੜੇ ਐਲੀਮੈਂਟ ਜਿਹੜੇ ਹੈਗੇ ਆ, ਠੀਕ ਆ, ਕੋਈ ਬ੍ਰਾਜ਼ੀਲ ਦੇ ਆ, ਕੋਈ ਕਿਸੇ ਦੇਸ਼ ਦਾ, ਕੋਈ ਕਿਸੇ ਦੇਸ਼ ਦਾ।
ਠੀਕ ਹੈ। ਹੂੰ। ਹੂੰ, ਹੂੰ, ਹੂੰ। ਮਿਲਦੇ ਆ।
ਸੋ ਕਾਫੀ ਜਿਹੜੇ ਐਲੀਮੈਂਟ ਤੁਸੀਂ ਦੇਖਣੇ ਆ ਮਿਲਦੇ ਆ।
ਹੂੰ।
ਤੇ ਉਪਰਾਲਾ ਬੇਸਿਕਲੀ ਇਹੀ ਹੋਣਾ ਚਾਹੀਦਾ ਕਿ ਲੈਸਨ ਹੀ ਹੈ ਇੱਕ ਤਰ੍ਹਾਂ ਸਾਰਿਆਂ ਲਈ ਕਿ ਲਾਅ ਦੀ ਸਹੀ ਸਾਈਡ ਤੇ ਰਹਿਣਾ ਹਮੇਸ਼ਾ ਐਜ਼ ਅ ਕਮਿਊਨਿਟੀ, ਕਿਉਂਕਿ ਜਦੋਂ ਤੁਸੀਂ ਐਜ਼ ਅ ਕਮਿਊਨਿਟੀ ਲਾਅ ਦੀ ਸਹੀ ਸਾਈਡ ਤੇ ਜੇ ਨਹੀਂ ਰਹੋਗੇ ਤੇ ਫਿਰ ਉਹ ਓਵਰਆਲ ਸਾਰਿਆਂ ਨੂੰ ਹੀ ਪ੍ਰੋਬਲਮ ਜਿਹੜੀ ਆਊਗੀ ਤੇ ਸਾਰਿਆਂ ਨੂੰ ਉਹੀ ਨਿਗਾਹ ਨਾਲ ਜਿਹੜਾ ਵੇਖਿਆ ਜਾਊਗਾ।
ਹਾਂਜੀ। ਹੂੰ। ਕ੍ਰੀਏਟ ਹੁੰਦੀ। ਬਿਲਕੁਲ ਜੀ, ਜੀ। ਸੋ
ਸੋ Employment ਵਾਲੀ ਸੀਗੀ ਆਪਣੀ ਗੱਲਬਾਤ ਕਿ Employment based ਵਾਲੇ ਦੇ ਵਿੱਚ ਕੀ ਉਹਨਾਂ ਨੇ ਕੀਤਾ। ਸੋ ਇਹ ਡਾਲਸ ਦੇ ਵਿੱਚ ਜਿਹੜਾ ਕੇਸ ਹੈਗਾ, ਇਹਦੇ ਵਿੱਚ U S C I S ਨੇ ਕਾਫੀ ਇੱਕ ਕੀ ਰੋਲ ਪਲੇ ਕੀਤਾ।
ਹੂੰ।
ਦੋ ਟੈਕਸਸ ਦੇ ਜਿਹੜੇ ਰੈਜ਼ੀਡੈਂਟ ਸੀਗੇ, ਉਹਨਾਂ ਤੇ large scale immigration fraud scheme ਦੇ ਰਿਲੇਟਡ ਚਾਰਜੇਸ ਜਿਹੜੇ ਹੈਗੇ ਆ। ਹੁਣ ਇੱਕ ਚੀਜ਼ ਇਹ ਆ ਦੇਖੋ ਕਿ ਇਹ ਅਨਾਉਂਸ ਜਿਹੜਾ ਕਰਦੇ ਆ ਕਿ ਬੰਦੇ ਦੇ ਨਾਲ ਇਦਾਂ ਕੀਤਾ, ਇਹਨੇ ਇਦਾਂ ਕੀਤਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਬੰਦੇ ਆਲਰੇਡੀ ਗਿਲਟੀ ਆ। ਹਰੇਕ ਬੰਦੇ ਨੂੰ ਜਿਹੜਾ ਕੋਰਟ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਡਿਫੈਂਡ ਕਰਨ ਦਾ ਜਿਹੜਾ ਹੱਕ ਹੈਗਾ।
ਮੌਕਾ ਮਿਲੇ, ਠੀਕ।
ਸੋ ਇਹ ਇਸ ਵੇਲੇ ਜਿਹੜੀਆਂ ਜਿੰਨੀਆਂ ਵੀ ਆਪਾਂ ਕਰ ਰਹੇ ਹਾਂ, ਇੱਕ ਨਿਊਜ਼ ਵਰਦੀਨੈਸ ਜਿਹੜੀ ਹੈਗੀ ਆ ਕਿ U S C I S ਨੇ ਆਪਣੇ ਉੱਤੇ ਪੇਜ ਤੇ ਅਪਡੇਟ ਕੀਤਾ, ਉਹਦੇ ਬੇਸ ਤੇ ਤੁਹਾਨੂੰ ਆਪਾਂ ਜਿਹੜਾ ਦੱਸ ਰਹੇ ਹਾਂ। ਸੋ ਇਹ ਦੋ ਪਾਕਿਸਤਾਨੀ ਵਿਅਕਤੀ ਸੀਗੇ, ਅਬਦੁਲ ਮੁਸ਼ੀਦ ਤੇ ਮੁਹੰਮਦ ਨਾਸਿਰ। ਇਹਨਾਂ ਨੂੰ ਨਾਰਦਰਨ ਡਿਸਟ੍ਰਿਕਟ ਆਫ ਟੈਕਸਸ ਦੇ ਵਿੱਚ ਤੇ ਹੋਰ ਦੋ ਇਹਨਾਂ ਦੇ ਨਾਲ ਹੋਰ ਬਿਜ਼ਨਸ ਐਂਟੀਟੀਜ਼ ਜਿਹੜੀਆਂ ਸੀਗੀਆਂ, ਇੱਕ ਲਾਅ ਆਫਿਸ ਸੀਗਾ ਰਾਬਰਟ ਜੋਨਸ ਪੀ ਐਲ ਐਲ ਸੀ ਤੇ ਇੱਕ ਸੰਸਥਾ ਸੀਗੀ ਰਿਲਾਇਬਲ ਵੈਂਚਰਸ ਇੰਕ। ਤੇ ਮਤਲਬ ਦੋ ਪਾਕਿਸਤਾਨ ਦੇ ਵਿਅਕਤੀ, ਇੱਕ ਲਾਅ ਆਫਿਸ, ਲਾਅ ਫਰਮ ਤੇ ਇੱਕ ਹੋਰ ਬਿਜ਼ਨਸ ਰਿਲਾਇਬਲ ਵੈਂਚਰਸ ਇੰਕ, ਇਹਨਾਂ ਤੇ ਉਹਨਾਂ ਨੇ ਜਿਹੜੇ ਸੀਗੇ ਚਾਰਜੇਸ ਜਿਹੜੇ ਲਾਤੇ ਆ। ਤੇ ਤੁਸੀਂ ਦੇਖੋ ਕਿ ਵਕੀਲ ਦਾ ਆਫਿਸ ਵੀ ਜਿਹੜਾ ਵਿੱਚ ਇੰਪਲੀਕੇਟ ਕਰਤਾ। ਤੁਹਾਨੂੰ ਜਿੱਦਾਂ ਕਈ ਵਾਰੀ ਕਿਹਾ ਕਿ ਦੇਖੋ ਕੀ ਹੁੰਦਾ ਕਿ ਜਿੱਦਾਂ ਆਪਾਂ ਇੱਥੇ ਸਟ੍ਰਿਕਟ ਜੇ ਸਟੈਂਸ ਲਈਦਾ, ਇਹਦਾ ਮਤਲਬ ਇਹ ਵੀ ਹੈਗਾ ਨਾ ਕਿ ਕਈ ਵਿਅਕਤੀ ਆਪਾਂ ਆਫਿਸ ਤੋਂ ਬਾਹਰ ਵੀ ਰੱਖੀਦੇ ਆ। ਮਤਲਬ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਕਿ ਗਲਤ ਕੋਈ ਬੰਦਾ ਵੜੇ ਨਾ। ਉਹਦਾ ਫਾਇਦਾ ਜਿਹੜਾ ਹੈਗਾ ਓਵਰਆਲ ਸਾਰੇ ਜਿਹੜੇ ਬਾਕੀ ਹੋਰ ਕਲਾਇੰਟ ਆ, ਉਹਨਾਂ ਨੂੰ ਇੱਕ ਅਸ਼ੋਰੈਂਸ ਰਹਿੰਦੀ ਹੈ ਕਿ ਯਾਰ ਇਹ ਕੋਈ ਪੁੱਠੇ ਕੰਮ ਨਹੀਂ ਕਰਦੇ ਤੇ ਸਹੀ ਇਹਨਾਂ ਦਾ ਜਿਹੜਾ ਸਿਸਟਮ ਹੈਗਾ, ਤੇ ਉਹ ਟੈਨਸ਼ਨ ਸਾਡੇ ਆਫਿਸ 'ਚ ਨਹੀਂ ਲੋਕਾਂ ਨੂੰ ਕਿਸੇ ਨੂੰ ਆਉਂਦੀ। ਹੁਣ ਕਈ ਵਾਰੀ ਕੀ ਹੁੰਦਾ ਕਿ ਤੁਸੀਂ ਜਾਣੇ ਅਣਜਾਣੇ ਵੀ ਕਈ ਵਾਰੀ ਫਸ ਜਾਂਦੇ ਆ ਪ੍ਰੋਬਲਮ ਦੇ ਵਿੱਚ, ਠੀਕ ਹੈ।
ਹੂੰ, ਹੂੰ, ਹੂੰ।
ਹੁਣ ਇਹਨਾਂ ਨੇ ਕੀ ਕੀਤਾ, ਜਦੋਂ ਇਹ ਇਨਵੈਸਟੀਗੇਟ ਕਰਦੇ ਆ, ਇਹ ਫੁੱਲ ਇਨਵੈਸਟੀਗੇਸ਼ਨ ਜਿਹੜੀ ਕਰਦੇ ਆ, ਸੋ ਇਹਨਾਂ ਤੇ ਹੁਣ ਕੀ ਸੀਗਾ ਕਿ ਜਿਹੜੇ ਵਿਅਕਤੀ ਸੀਗੇ, conspiracy to defraud U S, visa fraud the charge, money laundering the charge conspiracy the, conspiracy under Racketeering Influenced and Corrupt Organizations Act, ਇਹ ਚਾਰਜੇਸ ਇਹਨਾਂ ਦੇ ਲਾਏ ਆ, ਅਨਲੌਫੁਲੀ ਆਬਟੇਨਿੰਗ ਯੂ ਐਸ ਸਿਟੀਜ਼ਨਸ਼ਿਪ, ਤੇ ਜਿਹੜੇ ਨਾਸਿਰ ਤੇ ਸੀਗਾ ਕਿ attempting to unlawfully obtain U S citizenship the charge ਇਹਨਾਂ ਤੇ ਲਾਇਆ ਦੋਨੋਂ ਵਿਅਕਤੀਆਂ ਤੇ।
ਹੂੰ।
ਸੋ ਇਹਨਾਂ ਦੀ ਕੀ ਸੀਗੀ ਕਿ ਇਹ ਕਹਿੰਦੇ ਕਿ ਜਿਹੜੇ E B two visa ਹੈਗਾ ਗ੍ਰੀਨ ਕਾਰਡ ਤੇ E B three green card ਜਿਹੜਾ ਹੈਗਾ ਤੇ H one B ਜਿਹੜੀਆਂ ਐਪਲੀਕੇਸ਼ਨ ਹੈਗੀਆਂ, ਉਹਦੇ ਵਿੱਚ ਕੋਈ ਘਪਲਾ ਜਿਹੜਾ ਕਰਦੇ ਸੀਗੇ ਤੇ ਜਿਹੜੇ ਫੋਰਨ ਵਰਕਰ ਜਿਹੜੇ ਸੀਗੇ ਉਹਨਾਂ ਨੂੰ ਗਲਤ ਤਰੀਕੇ ਨਾਲ ਜਿਹੜਾ ਅਮਰੀਕਾ ਦੇ ਵਿੱਚ ਲੈ ਕੇ ਆਉਂਦੇ ਸੀਗੇ।
ਹੂੰ, ਹੂੰ, ਹੂੰ।
ਜੇ ਇਹਨਾਂ ਦੇ ਵਿੱਚ ਸਜ਼ਾ ਮਿਲ ਜਾਂਦੀ ਇਹਨਾਂ ਨੂੰ ਤਾਂ ਵੀਹ ਸਾਲ ਦੀ ਸਜ਼ਾ ਹੋਊਗੀ ਫੈਡਰਲ ਪ੍ਰਿਜ਼ਨ ਦੇ ਵਿੱਚ, ਤੇ ਜਿਹੜਾ ਮੁਰਸ਼ਿਦ ਆ ਉਹਨੂੰ ਕਹਿੰਦੇ ਕਿ ਡੀਨੈਚੁਰਲਾਈਜੇਸ਼ਨ ਵੀ ਆਲਰੇਡੀ ਸਿਟੀਜ਼ਨ ਹੈਗਾ, ਕਿ ਡੀਨੈਚੁਰਲਾਈਜੇਸ਼ਨ ਵੀ ਇਹਨੂੰ ਜਿਹੜੀ ਕਰ ਦੇਣੀ ਆ। ਸੋ ਇਹ ਚਾਰਜੇਸ ਇਹਨਾਂ ਨੇ ਆਲਰੇਡੀ ਫਾਈਲ ਕਰਤੇ ਆ। ਇਹ ਜਿਹੜਾ ਕੇਸ ਸੀਗਾ ਇਹ federal bureau of F B I ਨੇ ਇਨਵੈਸਟੀਗੇਟ ਕੀਤਾ, ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨਸ ਨੇ, Department of State Diplomatic Security Service ਤੇ Department of Labor Office of Inspector General, ਇਹਨਾਂ ਨੇ ਇਹ ਜਿਹੜਾ ਇਹ ਜਿਹੜਾ ਕੇਸ ਇਹਨੂੰ ਇਨਵੈਸਟੀਗੇਟ ਕਰ ਰਹੇ ਆ। ਸੋ ਇਹ ਹੁਣ ਐਚ ਵਨ ਬੀ ਦੇ ਰਿਲੇਟਡ ਜਿਹੜਾ ਵੀਜ਼ਿਆਂ ਦੇ ਰਿਲੇਟਡ, Employment ਦੇ ਰਿਲੇਟਡ ਉਹ ਕੇਸ ਜਿਹੜਾ ਸਾਹਮਣੇ ਆ ਰਿਹਾ, ਤੇ ਇਹਦੇ ਵਿੱਚ ਤੁਸੀਂ ਦੇਖ ਲਓ ਕਿ ਇੱਕ ਲਾਅ ਫਰਮ ਦਾ ਵੀ ਨਾਮ ਉਹਨਾਂ ਨੇ ਜਿਹੜਾ ਪਾਤਾ।
ਹੂੰ ਜੀ, ਦੇਖੋ ਅ, ਮ- ਅ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਅਟਾਰਨੀ ਟਰਕਿਆਣਾ ਜੀ, ਜੋ ਵੀ ਇਹ ਨਿਊਜ਼ ਆ ਜਾਂ ਜਿੱਦਾਂ ਆ, ਅ, ਉਹ ਅੱਗੇ ਕੀ ਹੋਣਾ ਆ, ਕੋਰਟ ਦੇ ਵਿੱਚ ਜਾ ਕੇ ਕੀ ਹੋਣਾ ਆ, ਉਹ ਇੱਕ ਡਿਫਰੈਂਟ ਆ, ਪਰ ਇੱਕ ਮੈਸੇਜ ਜਿਹੜਾ ਉਹ ਸਖਤ ਦੇਣ ਦੀ ਲੋਕਾਂ ਨੂੰ ਕੋਸ਼ਿਸ਼ ਆ, ਇੱਕ ਉਹ ਜਿਹੜਾ ਡਰ ਦਾ ਮਾਹੌਲ ਬਣਿਆ ਉਹਨੂੰ ਹੋਰ ਜ਼ਿਆਦਾ ਗੰਭੀਰ ਕਰਨ ਦੀ ਕੋਸ਼ਿਸ਼ ਹੀ ਆ।
ਅ ਤੁਸੀਂ ਦੇਖੋ ਇਹਨੂੰ ਦੋ ਤਰੀਕੇ ਨਾਲ ਖਬਰ ਇੱਕ ਜਿਹੜੀ ਕਰ ਸਕਦੇ ਆ, ਠੀਕ ਆ।
ਹੂੰ ਹੂੰ।
ਅ ਇੱਕ ਹੁਣ ਉਹ ਕਿਹੜੇ ਹਿਸਾਬ ਨਾਲ ਦੇਖਦੇ ਆ ਕਿ ਜਦੋਂ ਤੁਸੀਂ ਵੀਜ਼ਾ ਫਰਾਡ ਕਰਦੇ ਆ, ਫੋਰਨ ਵਰਕਰ ਨੂੰ ਬੁਲਾਉਂਦੇ ਆ ਜਾਂ ਉਹ ਕਰਦੇ ਆ, ਚਲੋ ਠੀਕ ਆ, ਫੋਰਨ ਵਰਕਰ ਨੂੰ ਵੀ ਹਰੇਕ ਬੰਦੇ ਦਾ ਸੁਪਨਾ ਹੁੰਦਾ ਬਾਹਰਲੇ ਮੁਲਕਾਂ 'ਚ ਜਾਣਾ ਜਾਂ ਕਿੱਦਾਂ, ਪਰ ਇੱਕ ਉਹਨਾਂ ਨੇ ਜਿੱਦਾਂ ਪ੍ਰੋਸੈਸ ਪਾਇਆ ਹੋਇਆ।
ਹੂੰ ਹੂੰ। ਇੱਥੇ ਆਉਣ ਦਾ। ਹੂੰ।
ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਉਦਾਹਰਨ ਦਿੰਦਾ।
ਹੂੰ।
ਫੋਰ ਐਗਜ਼ਾਮਪਲ ਹੁਣ ਤੁਸੀਂ ਤੁਸੀਂ ਦੇਖੋ ਕਿ ਤੁਸੀਂ ਇਹਦੇ ਵਿੱਚ ਕਿਹੜੀ ਸਾਈਡ ਤੇ ਹੈਗੇ ਆ। ਮਤਲਬ ਹੁਣ ਇੱਕ ਬੰਦਾ ਇੰਡੀਆ ਵੀ ਬੈਠਾ, ਉਹ ਆਪਣਾ ਹਾਰਡ ਵਰਕ ਚਲੋ ਕਰ ਰਿਹਾ, ਇੰਜੀਨੀਅਰ ਹੈਗਾ ਜਿੱਦਾਂ ਵੀ ਆ, ਤੇ ਉਹ ਉੱਤੋਂ ਨਿਕਲਣਾ ਚਾਹੁੰਦਾ ਸਮੱਸਿਆ ਤੋਂ ਕਿ ਮੈਨੂੰ ਮੇਰਾ ਦਾਅ ਲੱਗ ਜਾਵੇ, ਬਾਹਰ ਚਲ ਜਾਵਾਂ ਮੈਂ। ਹੁਣ ਦੇਖੋ ਸਹੀ ਚੈਨਲ ਦੇ ਵਿੱਚ ਕਈ ਵਾਰੀ ਆਉਣਾ ਬੜਾ ਮੁਸ਼ਕਿਲ ਜਿਹੜਾ ਹੋ ਜਾਂਦਾ, ਤੇ ਉਹਨਾਂ ਨੂੰ ਕੋਈ ਇੱਦਾਂ ਦਾ ਹੈ ਨਹੀਂ ਕਿ ਕਈ ਜੇ ਬੜੇ ਟੌਪ ਦੇ ਜੇ ਵਿਅਕਤੀ ਹੋਣਗੇ ਉਹਨੂੰ ਮੇ ਬੀ ਸਿੱਧੇ ਹੀ ਜਿਹੜੀਆਂ ਯੂ ਐਸ ਦੀਆਂ ਕੰਪਨੀਆਂ ਉਹ ਪਿਕ ਕਰ ਲੈਂਦੀਆਂ, ਫੇਸਬੁੱਕ, ਗੂਗਲ ਸਿੱਧੇ ਹਾਇਰ ਕਰ ਲੈਂਦੀਆਂ, ਪਰ ਇੱਦਾਂ ਘੱਟ ਹੁੰਦਾ ਤੁਹਾਨੂੰ, ਕਿਉਂਕਿ ਪਹਿਲਾਂ ਉਹਨਾਂ ਦੇ ਲੋਕਲ ਆਫਿਸਾਂ 'ਚ ਕੰਮ ਕਰਨਾ ਪੈਣਾ, ਕਿਉਂਕਿ ਉਹਨਾਂ ਨੇ ਤੁਹਾਨੂੰ ਉੱਥੋਂ ਕਿਉਂ ਪਿਕ ਕਰਨਾ, ਉਹਨਾਂ ਨੂੰ ਇੱਥੋਂ ਹੀ ਬੰਦੇ ਬਥੇਰੇ ਆ, ਅਮਰੀਕਾ ਦੇ ਵਿੱਚ ਹੀ ਬੰਦੇ ਬਥੇਰੇ ਆ।
ਜੀ ਜੀ। ਹੂੰ ਹੂੰ ਹੂੰ।
ਸੋ ਜਿਹੜਾ ਸਹੀ ਸਿਸਟਮ ਆ ਉਹਦਾ ਇਹ ਹੁੰਦਾ ਕਿ ਤੁਸੀਂ ਉਹਨਾਂ ਦੇ ਜਿਹੜੇ ਉੱਥੇ ਓਵਰਸੀਜ਼ ਕੰਪਨੀਆਂ ਹੁੰਦੀਆਂ ਉਹਨਾਂ ਦੇ ਆਫਿਸਾਂ 'ਚ ਕੰਮ ਕਰਦੇ ਆ, ਉੱਥੇ ਤੁਸੀਂ ਪ੍ਰਮੋਸ਼ਨ ਲੈਂਦੇ ਆ, ਫਿਰ ਉੱਥੋਂ ਦੀ ਦੇਖਦੇ ਆ ਕਿ ਕਿਹੜਾ ਬੰਦਾ ਇੱਦਾਂ ਦਾ ਜਿਹੜਾ ਆਪਾਂ ਇੰਡੀਆ ਤੋਂ ਉੱਥੇ ਲੈ ਕੇ ਜਾਈਏ ਅਮਰੀਕਾ 'ਚ। ਸੋ ਤੁਸੀਂ ਦੇਖੋ ਕਿ ਇਹ ਕਈ ਸਾਲਾਂ ਦਾ ਪ੍ਰੋਸੈਸ ਆ, ਸ਼ਿੱਦਤ ਦਾ ਪ੍ਰੋਸੈਸ ਆ, ਪਤਾ ਵੀ ਨਹੀਂ ਕਿ ਤੁਸੀਂ ਪਿਕ ਹੋਵੋਗੇ ਨਹੀਂ ਹੋਵੋਗੇ।
ਫਿਰ ਐਲ ਵਨ ਕਰ ਲੈਂਦੇ ਆ। ਹੂੰ।
ਉਹ ਤੋਂ ਬਾਅਦ ਜੇ ਮੰਨ ਲਓ ਕੰਪਨੀ ਨੇ ਡਿਸਾਈਡ ਵੀ ਕਰ ਲਿਆ ਤੇ ਉਹਨਾਂ ਨੇ ਫਿਰ ਇੱਕ ਲੋਟਰੀ ਪ੍ਰੋਸੈਸ ਹੁੰਦਾ ਐਚ ਵਨ ਬੀ ਦਾ, ਤੁਸੀਂ ਲੋਟਰੀ ਦੇ ਵਿੱਚ ਜਿਹੜਾ ਜਾਣਾ ਹੁੰਦਾ ਤੇ ਕਾਫੀ ਸਾਰੇ ਕਿਉਂਕਿ ਲੋਕੀ ਜ਼ਿਆਦਾ ਅਪਲਾਈ ਕਰਦੇ ਆ ਤੇ ਘੱਟ ਜਾਣੇ ਸਿਲੈਕਟ ਹੁੰਦੇ ਆ, ਤੇ ਉਹ ਹਰ ਸਾਲ ਜਿਹੜਾ ਲੋਟਰੀ ਪ੍ਰੋਸੈਸ ਹੁੰਦਾ ਤੇ ਹਰੇਕ ਬੰਦਾ ਉਹਦੇ ਵਿੱਚ ਸਿਲੈਕਟ ਨਹੀਂ ਹੁੰਦਾ।
ਤੇ ਇਹਦੇ ਵਿੱਚ ਕਈ ਵਾਰੀ ਕੀ ਹੁੰਦਾ ਕਿ ਵਿੱਚ ਮਿਡਲ ਮੈਨ ਜਿੱਦਾਂ ਆ ਜਾਂਦੇ ਆ, ਠੀਕ ਆ, ਬ੍ਰੋਕਰ ਜਿਹਨੂੰ ਕਹਿ ਦਿੰਦੇ ਆ ਆਪਾਂ ਜਾਂ ਕੰਸਲਟਿੰਗ ਕੰਪਨੀ ਆਪਾਂ ਜਿਹਨੂੰ ਕਹਿ ਦਿੰਦੇ ਆ। ਸੋ ਉਹ ਕੀ ਕਰਦੇ ਆ ਕਿ ਉਹ ਐਚ ਵਨ ਬੀ ਜਿਹੜਾ ਫਾਈਲ ਕਰ ਦਿੰਦੇ ਆ as a U S EMPLOYER ਕਈ ਵਾਰੀ।
ਹੂੰ, ਹੂੰ, ਹੂੰ। ਹੂੰ।
ਤੇ ਹੁਣ ਜਿਹੜਾ ਕਾਨੂੰਨ ਆ ਉਹ ਇਹ ਕਹਿੰਦਾ ਹੈਗਾ ਕਿ ਠੀਕ ਆ, ਤੁਸੀਂ ਕਰ ਸਕਦੇ ਆ ਐਜ਼ ਅ ਮਿਡਲਮੈਨ, ਪਰ ਤੁਹਾਡੇ ਹੱਥ ਦੇ ਵਿੱਚ ਐਕਚੁਅਲ ਦੇ ਵਿੱਚ ਪ੍ਰੋਜੈਕਟ ਹੋਣਾ ਚਾਹੀਦਾ ਕਿ ਤੁਹਾਡੇ ਕੋਲ ਐਕਚੁਅਲੀ ਕਿ ਬੰਦੇ ਨੇ ਕਿੱਥੇ ਕੰਮ ਕਰਨਾ, ਕਿੰਨੀ ਉਹਦੀ ਸੈਲਰੀ ਆ, ਤੁਹਾਡੇ ਕੋਲ ਇਨ ਹੈਂਡ ਜਿਹੜਾ ਪ੍ਰੋਜੈਕਟ ਜਿਹੜਾ ਹੋਣਾ ਚਾਹੀਦਾ।
ਹੂੰ, ਹੂੰ।
ਜਿਹੜਾ ਹੁਣ ਬਿਜ਼ਨਸ ਇਮੀਗ੍ਰੇਸ਼ਨ ਜਿਹੜੀ ਹੈਗੀ ਆ, ਇਹ ਕਈ ਚਿਰ ਆਪਾਂ ਜਿਹੜਾ ਬਿਜ਼ਨਸ ਇਮੀਗ੍ਰੇਸ਼ਨ ਦੀ ਫੀਲਡ ਦੇ ਵਿੱਚ ਜਿਹੜਾ ਰਹੇ ਆ, ਸੈਨ ਹੋਜ਼ੇ ਦੇ ਵਿੱਚ, ਸਿਲੀਕਨ ਵੈਲੀ ਦੇ ਵਿੱਚ ਹੋਣ ਕਰਕੇ, ਐਕਚੁਅਲੀ ਅਸਾਈਲਮ ਤੋਂ ਪਹਿਲਾਂ ਆਪਾਂ ਜਿਹੜਾ ਮੁੱਖ ਤੌਰ ਤੇ ਜਿਹੜਾ ਕੰਮ ਸੀਗਾ, ਹੁਣ ਵੀ ਹੈਗਾ, ਉਹ ਜਿਹੜਾ ਬਿਜ਼ਨਸ ਇਮੀਗ੍ਰੇਸ਼ਨ ਦੇ ਕਾਰਪੋਰੇਟ ਕਲਾਇੰਟ ਜਿਹਨੂੰ ਕਹਿੰਦੇ ਉਹਨਾਂ ਦਾ ਹੁੰਦਾ। ਤੇ ਇਹਦੇ ਵਿੱਚ ਕੀ ਸੀਗਾ ਕਿ ਕਈ ਵਾਰੀ ਕੰਪਨੀਆਂ ਇੱਦਾਂ ਦੀਆਂ ਵਿੱਚ ਆ ਜਾਂਦੀਆਂ ਕਿ ਉਹਨਾਂ ਦੇ ਕੋਲ ਪ੍ਰੋਜੈਕਟ ਨਹੀਂ ਹੁੰਦਾ ਸੀਗਾ, ਕਿ ਮਤਲਬ ਉਹਨਾਂ ਦੀ ਕੋਈ ਐਪਲ ਦੇ ਨਾਲ ਜਾਂ ਗੂਗਲ ਦੇ ਨਾਲ ਡੀਲ ਨਹੀਂ ਹੋਈ ਕਿ ਤੁਹਾਡੇ ਕੋਲ ਆਹ ਪ੍ਰੋਜੈਕਟ ਹੈਗਾ।
ਜੀ। ਹਾਂਜੀ।
ਉਹ ਕੀ ਕਰਦੇ ਸੀਗੇ ਕਿ ਉਹ ਪ੍ਰੋਜੈਕਟ ਦਿਖਾ ਕੇ ਜਾਂ ਕਿੱਦਾਂ ਦਿਖਾ ਕੇ ਬੰਦੇ ਨੂੰ ਮੰਗਾ ਲੈਂਦੇ ਆ ਬਾਹਰੋਂ ਦੀ ਕਿ ਆਹ ਵਾਲੇ ਪ੍ਰੋਜੈਕਟ ਤੇ ਇਹਦਾ ਕੰਮ ਕੁਮ ਲੱਗਾ ਪੇਪਰ ਵਰਕ ਤੇ। ਉਦੋਂ ਕਈ ਵਾਰੀ ਨਹੀਂ ਵੀ ਸ਼ਨਾਖਤ ਹੁੰਦੀ ਸੀ ਜਾਂ ਮੇ ਬੀ ਕੰਪਨੀ ਕੋਲ ਪ੍ਰੋਜੈਕਟ ਹੋਵੇ, ਪਰ ਸਿਰਫ ਦਸ ਜਣਿਆਂ ਦਾ ਪ੍ਰੋਜੈਕਟ ਸੀਗਾ, ਪਰ ਉਹਨੇ ਪੰਜਾਹ ਜਣੇ ਮੰਗਾ ਲਏ ਸੇਮ ਪ੍ਰੋਜੈਕਟ ਦਿਖਾ ਕੇ। ਤੇ ਉਹ ਜਿਹੜਾ ਮਾਡਲ ਇੱਕ ਵਾਰੀ ਕੀ ਚੱਲਦਾ ਹੁੰਦਾ ਕਿ ਉਹ ਫਿਰ ਇਹਨਾਂ ਨੂੰ ਮਾਰਕੀਟ ਕਰਦੇ ਆ ਇੱਥੇ ਲਿਆ ਕੇ, ਕਿ ਇਹਨਾਂ ਨੂੰ ਕੋਚ ਕਰਕੇ ਕਿ ਕਿਸੇ ਦਾ ਭਾਵੇਂ ਛੇ ਮਹੀਨੇ ਦਾ ਐਕਸਪੀਰੀਅੰਸ ਉਹਨੂੰ ਵਧਾ ਚੜਾ ਕੇ ਦਸ ਦਸ ਸਾਲ ਦਾ ਐਕਸਪੀਰੀਅੰਸ ਕਰਕੇ ਉਹਨੂੰ ਇੱਕ ਤਿੰਨ ਕੁ ਮਹੀਨੇ ਦੀ ਟ੍ਰੇਨਿੰਗ ਦੇ ਕੇ ਕਿ ਤੂੰ ਵੈਲਸ ਫਾਰਗੋ ਜਾਣਾ, ਤੂੰ ਆਹ ਟੂਲ ਤੇ ਤਿਆਰੀ ਕਰ ਲਾ, ਤੂੰ ਵਾਲਸ ਗ੍ਰੀਨ ਜਾਣਾ, ਤੈਨੂੰ ਆਹ ਛੋਟੀ ਜਿਹੀ ਤਿਆਰੀ ਕਰ ਦਿੰਦੇ ਆ। ਸੋ ਇੱਦਾਂ ਧੱਕੇ ਨਾਲ ਜਿਹੜਾ ਤੁਸੀਂ ਕਹਿ ਲਓ ਕਿ ਚਕਮੇ ਇੰਜੀਨੀਅਰ ਬਹੁਤ ਬਣਾਏ ਹੋਏ ਆ, ਜਿਹੜੇ ਕਿ ਐਕਚੁਅਲ ਦੇ ਵਿੱਚ ਡਿਵੈਲਪਰ ਕੋਡਰ ਹੈ ਨਹੀਂ ਗੇ। ਜਿਹੜੇ ਇੰਜੀਨੀਅਰ ਜਿਹੜੇ ਸੀਗੇ, ਪਰ ਉਹ ਰੈਜ਼ਮੇ ਰੁਜ਼ਮੇ ਕਈਆਂ ਨੇ ਫੇਕ ਕੀਤੇ ਆ, ਕਈਆਂ ਨੇ ਮਾਰਕੀਟ ਕੀਤੇ ਆ। ਇਮੀਗ੍ਰੇਸ਼ਨ ਜਿਹੜੀ ਕਹਿੰਦੀ ਆ ਕਿ ਇਹ ਚੀਜ਼ ਜਿਹੜੀ ਫਰਾਡ ਆ, ਕਿਉਂਕਿ ਕਾਨੂੰਨ ਜਿਹੜਾ ਕਹਿੰਦਾ ਹੈਗਾ ਕਿ ਪ੍ਰੋਜੈਕਟ ਤੁਹਾਡੇ ਕੋਲ ਡੇ ਵਨ ਤੇ ਹੋਣਾ ਚਾਹੀਦਾ। ਜੇ ਤੁਸੀਂ ਸਿੱਧੇ ਤੌਰ ਤੇ ਬੰਦੇ ਅਨਲਿਮਿਟਿਡ ਮੰਗਾ ਕੇ ਬਾਹਰ ਉਰੇ ਫਿਰ ਉਹਨਾਂ ਨੂੰ ਮਾਰਕੀਟ ਕਰ ਰਹੇ ਆ, ਉਹ ਤਾਂ ਸਾਡੀ ਜਿਹੜੀ ਯੂ ਐਸ ਵਰਕਫੋਰਸ ਆ ਉਹਨੂੰ ਕੱਟ ਕਰਦੀ ਆ। ਤੇ ਗੱਲ ਉਹਨਾਂ ਦੀ ਸਹੀ ਵੀ ਆ।
ਹੂੰ, ਹੂੰ। ਹੂੰ, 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 ਹੂੰ।
ਤੁਸੀਂ ਹੁਣ ਇਸ ਹਿਸਾਬ ਨਾਲ ਦੇਖੋ ਕਿ ਇੱਕ ਵਿਅਕਤੀ ਇਹ ਹੈਗਾ, ਤੁਸੀਂ ਜੇ ਤੁਸੀਂ ਇਹਨੂੰ ਕਹਿੰਦੇ ਕਿ ਨਹੀਂ ਯਾਰ ਇਹ ਤਾਂ ਬੰਦਾ ਆਪਣੀ ਜਦੋਜਹਿਦ ਕਰ ਰਿਹਾ, ਮਿਹਨਤ ਹੀ ਕਰ ਰਿਹਾ, ਗਲਤ ਕੀ ਕਰ ਰਿਹਾ। ਪਰ ਹੁਣ ਇਹਦੇ ਇਹਦੇ ਨਾਲ ਇੱਕ ਬੰਦਾ ਹੋਰ ਵੀ ਹੈਗਾ ਕਿ ਇੱਕ ਸਟੂਡੈਂਟ ਆ, ਉਹਨੇ ਲੋਨ ਲਿਆ, ਉਹ ਦੋ ਸਾਲ ਯੂਨੀਵਰਸਿਟੀਆਂ ਦੇ ਵਿੱਚ ਗਿਆ, ਉਹਨੇ ਧੱਕੇ ਖਾਦੇ, ਹੁਣ ਉਹ ਗ੍ਰੈਜੂਏਟ ਹੋਇਆ। ਉਹ ਜਦੋਂ ਐਚ ਵਨ ਬੀ ਲੈਣ ਜਾਂਦਾ ਤੇ ਸਿਰਫ ਪੈਂਹਠ ਹਜ਼ਾਰ ਜਿਹੜੇ ਵੀਜ਼ੇ ਵਰਲਡ ਵਾਈਡ ਹੁੰਦੇ ਆ, ਵੀਹ ਹਜ਼ਾਰ ਜਿਹੜੇ ਇੱਥੇ ਦੇ ਗ੍ਰੈਜੂਏਟ ਉਹਨਾਂ ਲਈ ਹੁੰਦੇ ਆ, ਪਚਾਸੀ ਹਜ਼ਾਰ ਟੋਟਲ ਹੁੰਦੇ ਆ।
ਜੀ।
ਉਹ ਕਹਿੰਦਾ ਕਿ ਇੰਡੀਆ ਤੋਂ ਚਾਈਨਾ ਤੋਂ ਐਡਾ ਇਨਫਲਕਸ ਜਿਹੜਾ ਵੀਜ਼ਿਆਂ ਦਾ, ਜਿਹੜਾ ਜਿੱਦਾਂ ਮੈਂ ਕੰਪਨੀਆਂ ਦੀਆਂ ਕਈਆਂ ਦੀਆਂ ਉਦਾਹਰਨ ਦਿੱਤੀਆਂ ਕਿ ਜਿਹੜੇ ਇੱਧਰ ਵਾਲਾ ਸਟੂਡੈਂਟ ਆ ਉਹਨੂੰ ਪੈਸੇ ਪੂਸੇ ਖਰਚਣ ਤੋਂ ਬਾਵਜੂਦ ਵੀ ਉਹਦੇ ਕੋਲ ਵੀਜ਼ਾ ਰਹਿੰਦੇ ਨਹੀਂ, ਕਿਉਂਕਿ ਉਹ ਲੋਟਰੀ 'ਚ ਕੰਪੀਟ ਕਰ ਰਿਹਾ। ਇਹ ਜਿਹੜੀ ਲੋਟਰੀ ਆ, ਜਦੋਂ ਹੁਣ ਜਿਹੜਾ ਬੰਦਾ ਇੰਡੀਆ 'ਚ ਬੈਠਾ ਉਹ ਤਾਂ ਬਾਰ-ਬਾਰ ਫਾਈਲ ਕਰੀ ਜਾਊਗਾ, ਉਹਦਾ ਤਾਂ ਕੋਈ ਓਵਰਹੈਡ ਹੈ ਨਹੀਂਗਾ, ਘਰੇ ਬੈਠਾ ਜਿਹੜਾ ਆਪਣੇ ਉਹ ਫਾਈਲ ਕਰੀ ਜਾ ਰਿਹਾ।
ਹੂੰ।
ਹੁਣ ਜਿਹੜੇ ਉਰੇ ਵਾਲੇ ਸਟੂਡੈਂਟ ਆ, ਜਿਹੜਾ ਆਇਆ ਇੱਕ ਬੰਦਾ, ਉਹਦੇ ਲਈ ਥੋੜ੍ਹਾ ਜਿਹਾ ਅਨਫੇਅਰ ਕੰਪੀਟੀਸ਼ਨ ਜਿਹੜਾ ਇੱਕ ਤਰ੍ਹਾਂ ਤੁਸੀਂ ਕਹਿ ਲਓ ਹੋ ਗਿਆ। ਤੇ ਜਿਹੜਾ ਸੇਮ ਥਿੰਗ ਜੇ ਕੋਈ ਬੰਦਾ ਯੂ ਐਸ ਸਿਟੀਜ਼ਨ ਆ, ਉਹ ਆਪਣੀ ਡਿਗਰੀ ਦੇ ਬੇਸ ਤੇ ਕਹਿ ਰਿਹਾ ਕਿ ਮੈਨੂੰ ਇੱਕ ਸਾਲ ਲਾ ਕੇ ਮੈਨੂੰ ਜੌਬ ਚਾਹੀਦੀ ਆ, ਤੇ ਉਹਨੂੰ ਜੌਬ ਨਹੀਂ ਮਿਲ ਰਹੀ। ਪਰ ਜਿਹੜਾ ਕੰਪਨੀ ਵਾਲਾ, ਇਹਨਾਂ ਨੇ ਕੀ ਕੀਤਾ ਕਿ ਇੱਕ ਤਾਂ ਉਹਨਾਂ ਦਾ ਰੈਜ਼ਮੇ ਫੇਕ ਕਰ ਦਿੱਤਾ, ਤੇ ਫਿਰ ਉਸ ਤੋਂ ਬਾਅਦ ਉਹਨੂੰ ਇੱਕ ਤੁਸੀਂ ਕਹਿ ਲਓ ਕਿ ਕਾਲ ਸੈਂਟਰ ਵਾਂਗੂ ਨਾ ਬੈਕਅਪ ਪਿੱਛੋਂ ਦੀ ਟ੍ਰੇਨਿੰਗ ਦੇਤੀ ਕਿ ਤੂੰ ਜੌਬ ਤੇ ਚੱਲ ਜਾ, ਤੈਨੂੰ ਕੋਈ ਜੇ ਟ੍ਰੇਨਿੰਗ ਦੀ ਪ੍ਰੋਬਲਮ ਪੈ ਗਈ ਨਾ, ਤੂੰ ਸਾਨੂੰ ਵਾਪਸ ਦੱਸੀ ਤੇ ਆਪਾਂ ਤੈਨੂੰ ਉੱਥੇ ਲਾਈਵ ਸਪੋਰਟ ਹੈਲਪ ਕਰ ਦਾਂਗੇ। ਹੁਣ ਇੱਕ ਬੰਦਾ ਸਿੰਗਲ ਜਿਹੜਾ ਮਿਹਨਤ ਵਾਲੇ ਰਾਹ ਤੇ ਗਿਆ, ਉਹ ਜੂਝ ਰਿਹਾ ਵਾ, ਇਧਰੋਂ ਜਿਹਨਾਂ ਨੇ ਸਕੀਮ ਬਣਾਈ ਆ ਉਹ ਤਾਂ ਬੈਕਅਪ ਬੁਕਅਪ ਆ ਰਿਹਾ, ਹੁਣ ਕੰਪਨੀਆਂ ਨੂੰ ਕੰਮ ਹੁੰਦਾ ਦਿਖਦਾ ਹੈਗਾ, ਤਾਂ ਕਰਕੇ ਲੋਕੀ ਇਹ ਚੀਜ਼ਾਂ 'ਚ ਸਾਇਲੈਂਟ ਆ। ਪਰ ਇਹ ਤਰੀਕੇ ਨਾਲ ਜਿਹੜਾ ਤੁਸੀਂ ਕਹਿ ਲਓ ਕਿ ਤੁਹਾਨੂੰ ਕਿਸੇ ਨੇ ਹੋਰ ਇਮੀਗ੍ਰੇਸ਼ਨ ਲਾਇਰ ਨੇ ਤੁਹਾਨੂੰ ਚੀਜ਼ ਇਹ ਦੱਸਣੀ ਨਹੀਂ ਹੈਗੀ, ਤੁਸੀਂ ਮੈਨੂੰ ਵੀਡੀਓ ਇਹਦੀ ਲੱਭ ਕੇ ਦੱਸੋ ਜੇ ਤੁਹਾਨੂੰ ਕੋਈ ਮਿਲਿਆ ਹੈਗਾ।
ਹੂੰ ਹੂੰ
ਮੈਂ ਤੁਹਾਨੂੰ ਜਿਹੜਾ ਸਿਸਟਮ ਦੇ ਵਿੱਚ ਕਿ ਕੀ ਪ੍ਰੋਬਲਮ ਜਿਹੜੀ ਚੱਲ ਰਹੀ ਸੀਗੀ, ਕਿੱਦਾਂ ਜਿਹੜਾ ਹੈਗਾ ਉਹ ਚੀਜ਼ ਦੀ ਜਿਹੜੀ ਜਾਣਕਾਰੀ ਹੈ।
ਹੂੰ
ਨਾਲੇ ਬਥੇਰੇ ਸਾਰੇ ਨੜਿਨਵੇਂ ਪਰਸੈਂਟ ਤੁਸੀਂ ਜਿਹੜੇ ਵਕੀਲ ਵੇਖੋਗੇ ਉਹ ਇਹ ਵਾਲੇ ਜਿਹੜੇ ਖੇਤਰ ਦੇ ਵਿੱਚ Employment ਇਮੀਗ੍ਰੇਸ਼ਨ ਦੇ ਵਿੱਚ ਨਹੀਂ ਕੰਮ ਕਰਦੇ, ਨਹੀਂ ਨੌਲੇਜ ਉਹਨਾਂ ਦੀ, ਨਹੀਂ ਮਾਹਰਤਾ ਜਿਹੜੀ ਹੈਗੀ ਆ। ਤੇ ਇਹ ਜਿਹੜਾ ਸੀਗਾ ਕੰਪਨੀਆਂ ਉਹਨਾਂ ਦੇ ਰਿਲੇਟਡ ਜਿਹੜੇ ਵੀਜ਼ੇ ਆ ਉਹਨਾਂ ਦੀ ਜਾਣਕਾਰੀ ਜਿਹੜੀ ਇਹ ਹੈਗੀ ਆ ਕਿ ਜਿਹੜੇ ਥੋੜੇ ਫਾਲਸੀਫਾਈ ਕਰਦੇ ਆ, ਗਲਤ ਤਰੀਕੇ ਨਾਲ ਪ੍ਰੈਜ਼ੈਂਟ ਕਰਦੇ ਆ, ਤੇ ਉਹਨਾਂ ਨੂੰ ਇਹ ਜਿਹੜਾ ਟਾਰਗੇਟ ਇਹਨਾਂ ਨੇ ਕਰਨਾ ਸ਼ੁਰੂ ਕਰਤਾ।
ਠੀਕ ਹੈ। ਜੀ ਜੀ ਜਿੱਦਾਂ ਤੁਸੀਂ ਦੱਸਿਆ ਵੀ ਹਰ ਇੱਕ ਪਾਸੇ ਹੀ ਇਹਨਾਂ ਦੀ ਅ, ਜਿਹੜੀ ਇਸ ਟਾਈਮ ਸ਼ਿਕੰਜਾ ਆ ਉਹ ਕੱਸ ਹੋ ਰਿਹਾ।